ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਭੈਣਾਂ ਸਾਰੀਆਂ ਠੀਕ ਠਾਕ ਹੋਣਗੀਆਂ, ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਤੰਦਰੁਸਤੀਆਂ ਦੇਵੇ। ਬਹੁਤ ਪਿਆਰੀਆਂ ਬੋਲੀਆਂ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਪਿਆਰੀਆਂ ਬੋਲੀਆਂ। ਮੈਨੂੰ ਕਹਿੰਦਾ ਬਾਹਰ ਨਹੀਂ ਜਾਣਾ, ਮੈਨੂੰ ਕਹਿੰਦਾ ਬਾਹਰ ਨਹੀਂ ਜਾਣਾ, ਆਪ ਪਰਾਈਆਂ ਤੱਕਦਾ ਨੀ ਪਤਲਾ ਜਿਹਾ ਮਾਹੀਆ, ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ। ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਦਿਲ ਦੀ ਕਾਲਜਾ ਭੰਨ ਸੁੱਟਿਆ, ਦੇ ਕੇ ਮਾਂ ਦੀ ਗਾਲ ਕਾਲਜਾ ਭੰਨ ਸੁੱਟਿਆ, ਦੇ ਕੇ ਮਾਂ ਦੀ ਗਾਲ ਕਾਲਜਾ ਭੰਨ ਸੁੱਟਿਆ। ਸੁਰਮਾ ਰਗੜੀਏ ਡੱਕੇ ਪਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਖਾ ਕੇ। ਸੁਰਮਾ ਰਗੜੀਏ ਡੱਕੇ ਪਾ ਕੇ, ਤੇਰੇ ਪੇਕਿਆਂ ਤੋਂ ਆਇਆ ਖੰਡ ਖਾ ਕੇ, ਤੇਰੇ ਪੇਕਿਆਂ ਤੋਂ ਆਇਆ ਨੀ ਖਾ ਕੇ। ਸੁਰਮਾ ਰਗੜੀਏ ਨੀਲ ਪਾ ਕੇ, ਰਾਂਝਾ ਮਸਾਂ ਸਦਾਇਆ ਨੀ ਵਕੀਲ ਕੇ, ਰਾਂਝਾ ਮਸਾਂ ਸਦਾਇਆ ਨੀ ਵਕੀਲ ਪਾ ਕੇ। ਆਉਣ ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਸੋਹਣੀ ਨਾ ਵਿਆਹੀ ਰੱਖ, ਖਿਸਕ ਜਾਣ ਨੂੰ ਤਾਕੀ ਸੋਹਣੀ ਨਾ ਵਿਆਹੀ, ਰੱਖਣੀ ਪਊਗੀ ਰਾਖੀ ਸੋਹਣੀ ਆਈ, ਰੱਖਣੀ ਪਊਗੀ ਰਾਖੀ। ਆਉਣ ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਤਾਕੀ ਸੋਹਣੀ ਵਿਆਹਾਂਗੇ, ਬੁੜਾ ਬਿਠਾਵਾਂਗੇ ਰਾਖੀ ਸੋਹਣੀ ਵਿਆਹਾਂਗੇ, ਬੁੜਾ ਬਿਠਾਵਾਂਗੇ ਰਾਖੀ ਸੋਹਣੀ ਵਿਆਹਾਂਗੇ। ਚਰਖਾ ਮੇਰਾ ਰੌਣਾ ਪਾਉਣਾ, ਮੰਨੇ ਮੇਰੇ ਭਾਈ ਨੀ, ਗੁੱਡੀਆਂ ਮੇਰੀਆਂ ਸਕੀਆਂ ਭੈਣਾਂ ਸਹੀ ਭਰਜਾਈ ਨੀ, ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ ਨੀ, ਆਸਾਂ ਕਰਦੇ ਨੂੰ ਬੋਤਲ ਵਰਗੀ ਨੀ, ਆਸਾਂ ਕਰਦੇ ਨੂੰ।